ਇੱਕ ਗੁਰਮੁਖ ਬੀਬੀ ਨੇ ਬਚਨ ਸੁਣਾਇਆ, ਕਹਿਣ ਲੱਗੀ ਕਿ ਮੈਂ ਬਹੁਤ ਸਮੇਂ ਤੋਂ ਚੁਪਹਿਰਾ ਕੱਟਣ ਆਉਂਦੀ ਹਾਂ, ਮੇਰੇ ਹਿਰਦੇ ਦੇ ਵਿੱਚ ਪ੍ਰੇਮ ਬਣਿਆ ਹੋਇਆ ਹੈ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਲ। ਉਹਨੇ ਆਪਣੀ ਵਾਰਤਾ ਦੱਸੀ ਕਿ ਮੈਂ ਹੁਣ ਹੋਰ ਵੀ ਲੋਕਾਂ ਨੂੰ ਨਾਲ ਲੈ ਕੇ ਆਉਂਦੀ ਹਾਂ, ਉਹਨਾਂ ਨੂੰ ਦੱਸਦੀ ਹਾਂ ਕਿ ਭਾਈ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਸੇਵਾ ਕਰੋ, ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਥਾਨ ਦੀ ਸੇਵਾ ਕਰੋ, ਚੁਪਹਿਰੇ ਵਿੱਚ ਸ਼ਾਮਲ ਹੋਵੋ, ਸ਼ਹੀਦਾਂ ਨੂੰ ਯਾਦ ਰੱਖੋ, ਘਰ ਵਿੱਚ ਵੀ ਬਾਬਾ ਦੀਪ ਸਿੰਘ ਜੀ ਦੀ ਫੋਟੋ ਲਾਓ, ਉਸ ਫੋਟੋ ਨੂੰ ਨਮਸਕਾਰ ਕਰਦੇ ਰਹੋ, ਸ਼ਹੀਦਾਂ ਸਿੰਘਾਂ ਦੀ ਕਿਰਪਾ ਵਰਤੇਗੀ, ਨਾਮ ਅਭਿਆਸ ਜਾਪ ਕਰਦੇ ਰਹੋ। ਉਹ ਬੀਬੀ ਦੱਸਦੀ ਹੈ ਕਿ ਮੇਰੇ ਜਵਾਨੀ ਵੇਲੇ ਦੀ ਗੱਲ ਹੈ, ਕਹਿੰਦੀ ਕਿ ਮੈਂ ਉਦੋਂ ਚੁਪਹਿਰਾ ਨਹੀਂ ਸੀ ਹੋਇਆ ਕਰਦਾ, ਮਤਲਬ ਆਮ ਕਰਕੇ ਸੰਗਤ ਪਾਠ ਕਰਨ ਆਇਆ ਕਰਦੀ ਸੀ ਐਤਵਾਰ। ਉਹ ਕਹਿੰਦੀ ਕਿ ਮੇਰਾ ਵਿਆਹ ਹੋਇਆ, ਮੈਂ ਵਿਆਹੀ ਗਈ, ਪਰ ਮੇਰਾ ਸਹੁਰਾ ਪਰਿਵਾਰ ਜਿਹੜਾ ਸੀ ਉਹ ਸਹੀ ਨਹੀਂ ਸੀ, ਬੜਾ ਅਜੀਬ ਢੰਗ ਦਾ ਸੀ। ਉਹ ਮੈਨੂੰ ਦਾਜ ਦੇ ਵਾਸਤੇ ਬੜਾ ਤੰਗ ਕਰਦੇ, ਪਰ ਮੇਰਾ ਜਿਹੜਾ ਘਰ ਵਾਲਾ ਸੀ ਉਹ ਥੋੜ੍ਹਾ ਭੋਲਾ ਸੀ, ਚੰਗਾ ਸੀ। ਕਹਿੰਦਾ ਪਰ ਜਿਹੜਾ ਸੱਸ ਸਹੁਰਾ ਸੀ ਜਾਂ ਨਨਾਣਾ ਸੀ ਜਾਂ ਹੋਰ ਪਰਿਵਾਰ ਦੇ ਵਿੱਚ ਸੀ ਕੋਈ, ਉਹ ਬਹੁਤ ਤੰਗ ਕਰਿਆ ਕਰਦੇ ਸੀ। ਪਰ ਮੈਂ ਹਮੇਸ਼ਾ ਹੀ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਨਾਮ ਲੈ ਕੇ ਅਰਦਾਸ ਕਰਨੀ ਕਿ ਬਾਬਾ ਜੀ ਤੁਸੀਂ ਸਾਰਿਆਂ ਦੇ ਦੁੱਖ ਦੂਰ ਕਰਦੇ ਹੋ, ਸਾਰਿਆਂ ਦੇ ਹੀ ਘਰਾਂ ਦੇ ਵਿੱਚੋਂ ਕਲਾ ਕਲੇਸ਼ ਦੂਰ ਕਰਦੇ ਹੋ, ਕਿਰਪਾ ਕਰੋ ਮੇਰੀ ਜ਼ਿੰਦਗੀ ਦੇ ਵਿੱਚੋਂ ਵੀ ਇਹ ਕਲਾ ਤੇ ਇਹ ਕਲੇਸ਼ ਨਿਕਲ ਜਾਵੇ। ਉਹ ਕਹਿੰਦੀ ਮੇਰੇ ਨਾਲ ਬੜਾ ਧੱਕਾ ਹੋਣਾ, ਜੇ ਮੈਂ ਕੋਈ ਕੰਮ ਕਰਨਾ ਉਹਨਾਂ ਕਹਿਣਾ ਸਹੀ ਨਹੀਂ ਕੀਤਾ, ਜੇ ਮੈਂ ਕੋਈ ਖਾਣ ਪੀਣ ਲੱਗੀ ਉਹਨਾਂ ਨੇ ਕਹਿਣਾ ਕਿ ਪਿੱਛੋਂ ਕੀ ਲੈ ਕੇ ਆਈ ਹੈ ਜਿਹੜਾ ਇੱਥੇ ਖਾ ਰਹੀ ਹੈ। ਇੱਦਾਂ ਦੀਆਂ ਕਈ ਗੱਲਾਂ ਕਹਿੰਦੀ ਮੈਂ ਸੁਣਨੀਆਂ ਪਰਿਵਾਰ ਦੇ ਵਿੱਚ। ਜੇ ਮੈਂ ਘਰ ਦੇ ਵਿੱਚ ਕਹਿ ਦੇਣਾ ਵੀ ਮੈਨੂੰ ਕੁਛ ਲੈ ਕੇ ਦਿਓ, ਸਮਾਨ ਮੰਗਣਾ ਕੁਛ, ਅਤੇ ਉਹਨਾਂ ਨੇ ਕਹਿਣਾ ਕਿ ਸਾਨੂੰ ਕਿਹੜੇ ਵਿਆਹ ਦੇ ਵਿੱਚ ਪੈਸੇ ਮਿਲੇ ਆ ਜਿਹੜੇ ਤੈਨੂੰ ਦਈਏ। ਇੱਦਾਂ ਦੇ ਮਾੜੇ ਬੋਲ ਜਿਹੜੇ ਬੋਲਣੇ। ਅਤੇ ਕਹਿੰਦੀ ਮੈਂ ਸੋਚਣਾ ਕਿ ਮੇਰੀ ਜ਼ਿੰਦਗੀ ਹੁਣ ਨਰਕ ਬਣ ਗਈ ਹੈ, ਵੀ ਮੈਂ ਕੀ ਕਰੂੰਗੀ ਇਸ ਘਰ ਦੇ ਵਿੱਚ, ਕਿਵੇਂ ਗੁਜ਼ਾਰਾ ਕਰਾਂਗੀ, ਅਜੇ ਤਾਂ ਮੈਂ ਨਵੀਂ ਵਿਆਹੀ ਆਈ ਹਾਂ ਅਤੇ ਮੇਰੇ ਨਾਲ ਇੱਦਾਂ ਕਰਦੇ ਨੇ। ਪਰ ਕਹਿੰਦੀ ਵੀ ਮੈਂ ਪਿੱਛੇ ਪਰਿਵਾਰ ਨੂੰ ਕਦੇ ਨਹੀਂ ਦੱਸਿਆ। ਮੈਂ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਕਰੀ ਜਾਣੀ, ਕਹਿਣਾ ਬਾਬਾ ਜੀ ਤੁਸੀਂ ਮੇਰੇ ਪਿਓ, ਤੁਸੀਂ ਹੋ ਮੇਰੇ ਮਿੱਤਰ ਭਾਈ ਹੋ, ਤੁਸੀਂ ਕਿਰਪਾ ਕਰੋ। ਮੈਂ ਸੁਣਿਆ ਕਿ ਬਾਬਾ ਦੀਪ ਸਿੰਘ ਜੀ ਦਰੋਂ ਕੋਈ ਖਾਲੀ ਨਹੀਂ ਮੁੜਦਾ, ਬਾਬਾ ਜੀ ਮੇਰੀ ਪੁਕਾਰ ਸੁਣੋ। ਉਹ ਕਹਿੰਦੀ ਮੈਂ ਦਿਨ ਰਾਤ ਇਹੋ ਅਰਦਾਸ ਬੇਨਤੀ ਕਰੀ ਜਾਣੀ। ਕਹਿੰਦੀ ਪਰ ਮੈਂ ਤੰਗ ਬੜੀ ਹੁੰਦੀ ਰਹੀ, ਪਰ ਮੇਰਾ ਭਰੋਸਾ ਨਹੀਂ ਡੋਲਿਆ। ਬਾਬਾ ਦੀਪ ਸਿੰਘ ਸਾਹਿਬ ਨੇ ਮੇਰੇ 'ਤੇ ਐਸੀ ਕਿਰਪਾ ਕੀਤੀ ਕਿ ਮੇਰਾ ਭਰੋਸਾ ਕਦੇ ਨਹੀਂ ਡੋਲਿਆ ਕਿ ਮੈਂ ਇੰਨੀ ਅਰਦਾਸ ਕਰਦੀ ਹਾਂ, ਜਿੱਦਾਂ ਆਮ ਕਰਕੇ ਆਪਾਂ ਲੋਕ ਕਹਿੰਦੇ ਹਾਂ ਵੀ ਮੈਂ ਤਾਂ ਬੜੇ ਪਾਠ ਕਰਵਾਏ ਜੀ, ਗੁਰੂ ਘਰ ਬੜੀ ਸੇਵਾ ਕੀਤੀ ਜੀ, ਪਰ ਮੈਨੂੰ ਗੁਰੂ ਨੇ ਦਿੱਤਾ ਕੀ ਹੈ, ਕੁਛ ਨਹੀਂ ਦਿੱਤਾ, ਹੁਣ ਹੋਰ ਜਗ੍ਹਾ ਚੱਲ ਜਾਂਦੇ ਹਾਂ। ਸਾਡਾ ਇਹ ਸੁਭਾਅ ਬਣਿਆ ਕਿਉਂਕਿ ਕਿਰਤਘਣ ਹੈ ਨਾ ਅਸੀਂ, ਸਾਨੂੰ ਕੋਈ ਚੀਜ਼ ਮਿਲੇ ਅਸੀਂ ਉਹਦਾ ਆਦਰ ਕਰਦੇ ਹਾਂ, ਉਸ ਚੀਜ਼ ਦਾ ਆਦਰ ਕਰਦੇ ਹਾਂ, ਸਾਨੂੰ ਉਸ ਨਾਲ ਕੋਈ ਲੈਣ ਦੇਣ ਨਹੀਂ ਜਿੱਥੇ ਅਸੀਂ ਜਾ ਰਹੇ ਹਾਂ। ਸਾਨੂੰ ਗੁਰੂ ਨਾਲ ਪ੍ਰੇਮ ਨਹੀਂ, ਸਾਨੂੰ ਗੁਰੂ ਵੱਲੋਂ ਮਿਲ ਰਹੀ ਦਾਤ ਨਾਲ ਪ੍ਰੇਮ ਹੈ ਕਿ ਛੇਤੀ ਮਿਲ ਜਾਵੇ ਅਤੇ ਕੰਮ ਨਿਬੜੇ।
ਪਰ ਉਹ ਬੀਬੀ ਦੱਸਦੀ ਹੈ ਕਿ ਮੇਰੀ ਸ਼ਰਧਾ ਬਾਬਾ ਦੀਪ ਸਿੰਘ ਸਾਹਿਬ ਜੀ ਤੋਂ ਟੁੱਟੀ ਨਹੀਂ, ਥਿੜਕੀ ਨਹੀਂ। ਮੈਂ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਯਾਦ ਕਰਦੀ ਰਹੀ, ਅਰਦਾਸ ਬੇਨਤੀ ਕਰਦੀ ਰਹਿਣਾ, ਭਾਵੇਂ ਮੇਰੇ ਹਾਲਾਤ ਜਿਹੜੇ ਸੀ ਉਹ ਮਾੜੇ ਤੋਂ ਮਾੜੇ ਹੁੰਦੇ ਰਹੇ। ਮੈਨੂੰ ਰੋਟੀ ਵੀ ਨਾ ਦੇਣੀ ਉਹਨਾਂ ਨੇ, ਮੈਂ ਖਾਣੀ ਪਕਾਉਣੀ ਅਤੇ ਉਹਨਾਂ ਨੂੰ ਖਵਾ ਦੇਣੀ। ਜਦੋਂ ਮੈਂ ਖਾਣ ਲੱਗਣਾ ਤਾਂ ਮੇਰੇ ਪਰਿਵਾਰ ਨੇ ਕਹਿਣਾ, ਕੋਈ ਕੰਮ ਤਾਂ ਕਰਦੀ ਨਹੀਂ ਆ, ਸਾਡੇ ਘਰ ਦਾ ਲੰਗਰ ਖਾਂਦੀ ਰਹਿੰਦੀ ਹੈ। ਇਹੋ ਜਿਹੇ ਬੋਲ ਬੋਲਣੇ ਅਤੇ ਮੈਂ ਬੜੀ ਅੱਕ ਗਈ ਸੀ। ਕਹਿੰਦੀ ਅੱਕਣ ਕਰਕੇ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਵੀ ਤੂੰ ਕੁਛ ਤਾਂ ਬੋਲਦਾ ਨਹੀਂ ਅਤੇ ਮੇਰੇ ਨਾਲ ਇੰਨੀ ਮਾੜੀ ਹੁੰਦੀ ਆ, ਵੀ ਤੂੰ ਕੁਛ ਮੇਰਾ ਸਟੈਂਡ ਲੈ, ਮੇਰੇ ਬਾਰੇ ਮੇਰੀ ਕੋਈ ਮਾੜੀ ਜਿਹੀ ਮਦਦ ਕਰ, ਮੇਰੇ ਕਰਕੇ ਬੋਲ। ਪਰ ਉਹਦਾ ਕਹਿੰਦੀ ਮੇਰਾ ਘਰ ਵਾਲਾ ਸੀ ਉਹ ਜਿਹੜਾ ਸੀ ਪਰਿਵਾਰ ਤੋਂ ਡਰਦਾ ਸੀ ਅਤੇ ਉਹ ਨਹੀਂ ਸੀ ਕੁਛ ਬੋਲਦਾ। ਕਹਿੰਦੀ ਫਿਰ ਮੈਂ ਇੱਕ ਦਿਨ ਸੋਚਿਆ ਵੀ ਨਹੀਂ, ਮੇਰਾ ਇੱਥੇ ਗੁਜ਼ਾਰਾ ਨਹੀਂ, ਜੇ ਮੈਂ ਇੱਥੇ ਹੁਣ ਨਾ ਕਿਸੇ ਨੂੰ ਦੱਸਿਆ ਤਾਂ ਸਾਰੀ ਗੱਲ ਖਰਾਬ ਹੋ ਜਾਣੀ। ਕਹਿੰਦੀ ਮੈਂ ਆਪਣੇ ਪਰਿਵਾਰ ਨਾਲ ਗੱਲ ਕੀਤੀ। ਕਹਿੰਦੀ ਉਹ ਆਏ, ਇਹਨਾਂ ਨੇ ਕਿਹਾ ਵੀ ਤੁਸੀਂ ਦਿੱਤਾ ਕੀ, ਉਹ ਜਾਂ ਤਾਂ ਦਾਜ ਦਿਓ ਜਾਂ ਆਪਣੀ ਕੁੜੀ ਨੂੰ ਲੈ ਜਾਓ। ਕਹਿੰਦੀ ਵੀ ਮੇਰਾ ਪਰਿਵਾਰ ਇੰਨੇ ਜੋਗਾ ਤਾਂ ਹੈ ਨਹੀਂ ਸੀ ਵੀ ਦਾਜ ਦਿੰਦਾ ਜਾਂ ਪੈਸੇ ਦਿੰਦਾ। ਉਹ ਮੈਨੂੰ ਲੈ ਗਏ ਵੀ ਪੁੱਤ ਤੂੰ ਇੱਥੇ ਜ਼ਿਆਦਾ ਤੰਗ ਹੈ। ਕਹਿੰਦੀ ਮੈਂ ਡਿਪਰੈਸ਼ਨ 'ਚ ਚਲ ਗਈ, ਮੈਨੂੰ ਸਮਝ ਨਹੀਂ ਸੀ ਆਉਂਦੀ ਵੀ ਮੈਂ ਜ਼ਿੰਦਗੀ ਕਿੱਦਾਂ ਜੀਣੀ ਹੈ, ਮੈਂ ਸਰੀਰ 'ਚ ਹੈਗੀ ਹਾਂ ਕਿ ਨਹੀਂ। ਮੈਂ ਜਦੋਂ ਮੇਰਾ ਬਾਪ ਕਹਿੰਦੀ ਮੈਨੂੰ ਲੈ ਗਿਆ, ਮੈਂ ਆਪਣੇ ਘਰੇ ਚਲੀ ਗਈ। ਕਹਿੰਦੀ ਉੱਥੇ ਸਾਡੇ ਘਰ ਦੇ ਨਾਲ ਹੀ ਗੁਰੂ ਘਰ ਸੀ। ਕਹਿੰਦੀ ਵੀ ਮੈਂ ਸੋਚਿਆ ਵੀ ਨਹੀਂ, ਜੇ ਸਤਿਗੁਰੂ ਦੇ ਪਿੱਛੇ ਪੈ ਜਾਈਏ ਨਾ ਕਿਸੇ ਗੱਲ ਕਰਕੇ, ਪਿਓ ਦੇ ਪਿੱਛੇ ਖਹਿੜਾ ਪੈ ਜਾਵੇ ਨਾ ਬੱਚਾ, ਤੇ ਪਿਓ ਫਿਰ ਨਾ ਚਾਹੁੰਦੇ ਹੋਏ ਵੀ ਚੀਜ਼ ਦੇ ਦਿੰਦਾ, ਕਿਉਂਕਿ ਉਹਨੂੰ ਪਤਾ ਮੇਰਾ ਬੱਚਾ ਚੱਲ ਖੁਸ਼ ਹੋ ਜਾਏਗਾ ਜੇ ਇੰਨੀ ਜਿੱਦ ਕਰਦਾ। ਕਹਿੰਦੀ ਮੈਂ ਫਿਰ ਉਸ ਗੁਰੂ ਘਰੇ ਜਾਣਾ ਸ਼ੁਰੂ ਕੀਤਾ। ਮੇਰੇ ਘਰਦਿਆਂ ਦੇ ਮੇਰੇ ਘਰੇ ਪੇਪਰ ਆ ਗਏ ਤਲਾਕ ਦੇ, ਵੀ ਤਲਾਕ ਦਿਓ, ਅਸੀਂ ਕਿਤੇ ਮੁੰਡਾ ਹੋਰ ਵਿਆਹ ਲਾਂਗੇ। ਉਹ ਲਾਲਚੀ ਸੀ ਕਹਿੰਦੀ ਬੰਦੇ, ਸਾਨੂੰ ਪਤਾ ਨਹੀਂ ਸੀ। ਪਰ ਮੇਰਾ ਘਰ ਵਾਲਾ ਜਿਹੜਾ ਬਹੁਤ ਚੰਗਾ ਸੀ, ਉਹਦੇ ਕਰਕੇ ਮੈਂ ਰਹੀ ਵੀ ਨਹੀਂ, ਮੇਰਾ ਜਿਹੜਾ ਜੀਵਨ ਸਾਥੀ ਹੈ ਉਹ ਚੰਗਾ ਅਤੇ ਮੈਂ ਉਹਦੇ ਨਾਲ ਕਿਉਂ ਮਾੜੀ ਕਰਨੀ ਆ। ਬੇਸ਼ੱਕ ਉਹ ਘਰ ਪਰਿਵਾਰ ਤੋਂ ਡਰਦਾ ਸੀ, ਮੇਰੇ ਨਾਲ ਨਹੀਂ ਸੀ ਖੜ੍ਹਾ, ਪਰ ਉਹ ਚੰਗਾ ਸੁਭਾਅ ਦਾ ਸੀ। ਕਹਿੰਦੀ ਮੈਂ ਗੁਰੂ ਘਰ ਜਾ ਕੇ ਇਹੋ ਅਰਦਾਸ ਕਰਨੀ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ, ਬਾਬਾ ਦੀਪ ਸਿੰਘ ਸਾਹਿਬ ਜੀ ਮੇਰੇ 'ਤੇ ਕਿਰਪਾ ਕਰੋ। ਕਹਿੰਦੀ ਮੈਂ ਘਰੇ ਬਾਬਾ ਦੀਪ ਸਿੰਘ ਦੀ ਫੋਟੋ ਅੱਗੇ ਜੋਤ ਲਾ ਕੇ ਅਤੇ ਸੁਖਮਨੀ ਸਾਹਿਬ ਦਾ ਪਾਠ ਕਰਨਾ ਅਤੇ ਬਾਬਾ ਦੀਪ ਸਿੰਘ ਜੀ ਦਾ ਨਾਂ ਲੈ ਕੇ ਅਰਦਾਸ ਕਰਨੀ। ਇੱਦਾਂ ਕਰਦਿਆਂ ਕਰਦਿਆਂ ਕਹਿੰਦੀ ਮੈਂ ਗੁਰੂ ਘਰ ਜਾ ਕੇ ਉੱਥੇ ਵੀ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਮਾਲਾ ਫੇਰਨੀ। ਪਹਿਲਾਂ ਮੈਂ ਸੁਖਮਨੀ ਸਾਹਿਬ ਕਰਨਾ, ਫਿਰ ਮੂਲ ਮੰਤਰ ਦੀ ਮਾਲਾ ਫੇਰਨੀ, ਫਿਰ ਮੈਂ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨਾਮ ਦੀ ਮਾਲਾ ਫੇਰਨੀ। ਕਹਿੰਦੀ ਇੱਦਾਂ ਕਰਦਿਆਂ ਕਰਦਿਆਂ ਨੂੰ 2-3 ਮਹੀਨੇ ਲੰਘੇ ਅਤੇ ਘਰ ਦੇ ਵਿੱਚ ਤਲਾਕ ਦੇ ਪੇਪਰ ਆਏ। ਮੈਂ ਕਿਹਾ ਵੀ ਤਲਾਕ ਨਹੀਂ ਮੈਂ ਦੇਣਾ, ਤੁਸੀਂ ਜੋ ਕਰਨਾ ਕਰ ਲਓ। ਕਹਿੰਦੀ ਇੱਦਾਂ ਕਰਦਿਆਂ ਸਾਲ ਲੰਘ ਗਿਆ। ਸਾਲ ਮੈਂ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਮਿੰਨਤਾਂ ਤਰਲੇ ਕਰਦੇ ਰਹੀ।
ਕਹਿੰਦੀ ਮੇਰੇ ਮਨ ਦੇ ਵਿੱਚ ਕਦੀ ਵੀ ਨਹੀਂ ਆਇਆ ਕਿ ਬਾਬਾ ਦੀਪ ਸਿੰਘ ਦੇ ਅੱਗੇ ਅਰਦਾਸ ਕਰਦੀ ਹਾਂ, ਬਾਬਾ ਜੀ ਸੁਣਦੇ ਤਾਂ ਹੈ ਨਹੀਂ, ਚਲੋ ਛੱਡੋ, ਨਹੀਂ ਕਰਦੇ, ਜਿੱਦਾਂ ਆਪਾਂ ਆਮ ਕਰਦੇ ਹਾਂ। ਕਹਿੰਦੀ ਮੈਂ ਕਰਦੀ ਰਹੀ ਅਰਦਾਸ ਬੇਨਤੀ, ਕਦੇ ਨਹੀਂ ਮਨ ਦੇ ਵਿੱਚ ਇਹ ਖਿਆਲ ਲਿਆਂਦਾ ਕਿ ਬਾਬਾ ਦੀਪ ਸਿੰਘ ਸਾਹਿਬ ਮੇਰੀ ਨਹੀਂ ਸੁਣਨਗੇ। ਮੈਂ ਇਹੋ ਆਸ ਰੱਖੀ ਕਿ ਅੱਜ ਨਹੀਂ ਤੇ ਕੱਲ੍ਹ ਨੂੰ ਸੁਣ ਲੈਣਗੇ, ਬਾਬਾ ਦੀਪ ਸਿੰਘ ਸਾਹਿਬ ਜੀ ਜ਼ਰੂਰ ਸੁਣਨਗੇ। ਉਹਨਾਂ ਦੇ ਦਰ 'ਤੇ ਇੰਨੀ ਸੰਗਤ ਜਾਂਦੀ ਹੈ, ਕੀ ਪਤਾ ਮੈਂ ਕਿੰਨਵੀਂ ਲਾਈਨ 'ਚ ਹਾਂ, ਕਿੱਥੇ ਖਲੋਤੀ ਹਾਂ, ਪਰ ਮੇਰੀ ਵਾਰੀ ਜ਼ਰੂਰ ਆਵੇਗੀ, ਮੈਂ ਲੱਗੀ ਰਹਿਣਾ। ਕਰਦਿਆਂ ਕਰਾਉਂਦਿਆਂ ਕਹਿੰਦੀ ਇੱਕ ਸਾਲ ਬਤੀਤ ਹੋਇਆ। ਇੱਕ ਸਾਲ ਤੋਂ ਬਾਅਦ ਮੇਰੇ ਘਰ ਵਾਲੇ ਦੇ ਵਿੱਚ ਕੋਈ ਐਸੀ ਹਿੰਮਤ ਜਾਗੀ ਕਿ ਉਹ ਆਪਣੇ ਪਰਿਵਾਰ ਨਾਲ ਲੜ ਕੇ ਮੇਰੇ ਕੋਲ ਆਇਆ, ਸਾਡੇ ਘਰ ਆਇਆ। ਸਾਡੇ ਘਰ ਆ ਕੇ ਮੇਰੇ ਬਾਪ ਨੂੰ ਕਹਿੰਦਾ ਕਿ ਮੈਂ ਉਹ ਪਰਿਵਾਰ ਦੇ ਵਿੱਚ ਨਹੀਂ ਰਹਿਣਾ ਚਾਹੁੰਦਾ ਅਤੇ ਮੈਂ ਉੱਥੇ ਸਾਰਾ ਕੁਝ ਛੱਡ ਕੇ ਆ ਗਿਆ ਅਤੇ ਮੈਂ ਕੋਈ ਨਿੱਕੀ ਮੋਟੀ ਨੌਕਰੀ ਕਰ ਲੈਂਦਾ, ਸਾਨੂੰ ਇੱਕ ਕਮਰਾ ਲੱਭ ਦਿਓ। ਕਹਿੰਦੀ ਵੀ ਮੈਂ ਬੜੀ ਖੁਸ਼ ਹੋਈ ਵੀ ਮੇਰੇ ਕਰਕੇ ਮੇਰੀ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਸੁਣੀ ਹੈ ਕਿ ਮੇਰਾ ਘਰ ਵਾਲਾ ਜਿਹੜਾ ਉਹਨਾਂ ਨੂੰ ਲੱਤ ਮਾਰ ਕੇ ਮੇਰੇ ਕਰਕੇ ਆਇਆ। ਕਹਿੰਦੀ ਉਹਨੇ ਮੈਨੂੰ ਕਿਹਾ ਵੀ ਤੂੰ ਫਿਕਰ ਨਾ ਕਰ, ਆਪਾਂ ਇੱਕ ਕਮਰਾ ਲਵਾਂਗੇ, ਉੱਥੇ ਰਵਾਂਗੇ। ਕਹਿੰਦੀ ਅਸੀਂ ਕਮਰਾ ਲਿਆ, ਉੱਥੇ ਰਹਿੰਦੇ, ਉਹ ਵੀ ਕਮਾਈ ਕਰਨ ਜਾਂਦਾ, ਮੈਂ ਵੀ ਕੁਛ ਨਾ ਕੁਛ ਕੰਮ ਕਰਕੇ ਪੈਸੇ ਜੋੜਦੀ। ਸਾਡਾ ਪਰਿਵਾਰ ਇੱਦਾਂ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਕਿਰਪਾ ਕੀਤੀ, ਐਸਾ ਮੇਰੇ ਘਰ ਵਾਲੇ ਪਤੀ ਦਾ ਮਨ ਬੱਝਾ ਕਿ ਉਹਨੇ ਆਪਣੇ ਪਰਿਵਾਰ ਨੂੰ ਵਿਸਾਰਤਾ ਕਿ ਜਿਨ੍ਹਾਂ ਨੇ ਮੇਰੀ ਇੱਜ਼ਤ ਨਹੀਂ ਕੀਤੀ। ਕਹਿੰਦੀ ਫਿਰ ਮੇਰੇ ਮਨ ਦੇ ਵਿੱਚ ਇਹ ਖਿਆਲ ਆਇਆ ਵੀ ਮੇਰਾ ਘਰ ਵਾਲਾ ਅੱਜ ਨਹੀਂ ਤਾਂ ਕੱਲ੍ਹ ਨੂੰ ਤਾਂ ਫਿਕਰ ਕਰੇਗਾ ਕਿ ਮੇਰੇ ਮਾਂ ਪਿਓ ਸੀ ਜਾਂ ਉਹ ਕਰਨਗੇ। ਮੇਰੇ ਮਨ ਦੇ ਵਿੱਚ ਆਈ, ਨਹੀਂ, ਇੱਦਾਂ ਨਹੀਂ ਆਪਾਂ ਕਰਨੀ। ਕਹਿੰਦੀ ਮੈਂ ਆਪਣੇ ਘਰ ਵਾਲੇ ਨਾਲ ਗੱਲ ਕੀਤੀ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸਾਂ ਕਰਦੀ ਰਹੀ ਹਾਂ, ਬਾਬਾ ਦੀਪ ਸਿੰਘ ਸਾਹਿਬ ਨੇ ਸਾਰੇ ਕਾਰਜ ਸਹੀ ਕੀਤੇ। ਅਤੇ ਮੇਰਾ ਘਰ ਵਾਲਾ ਕਹਿਣ ਲੱਗਾ ਕਿ ਤੂੰ ਜੋ ਕਹਿੰਦੀ ਹੈ ਭਲੀਏ ਚੰਗੀ ਕਹਿੰਦੀ ਹੈ। ਮੇਰੇ ਵਿੱਚ ਹਿੰਮਤ ਹੀ ਨਹੀਂ ਸੀ ਕਦੇ ਮੈਂ ਬੋਲ ਸਕਾਂ, ਪਤਾ ਨਹੀਂ ਮੇਰੇ ਵਿੱਚ ਕਿੱਥੋਂ ਹਿੰਮਤ ਆਈ, ਕਿਵੇਂ ਮੈਂ ਆਪਣਾ ਘਰ ਛੱਡਤਾ, ਤੇਰੇ ਕਰਕੇ ਮੈਂ ਇੱਥੇ ਕਮਰਾ ਲੈ ਕੇ ਰਹਿ ਰਿਹਾ, ਪਤਾ ਨਹੀਂ ਮੇਰੇ ਵਿੱਚ ਕਿਵੇਂ ਹਿੰਮਤ ਆਈ, ਆਪੇ ਹੀ ਸਾਰਾ ਕੁਛ ਹੋ ਗਿਆ ਜਿੱਦਾਂ ਮੇਰੇ ਕੋਲ ਕੋਈ ਬਾਂਹ ਫੜ ਕੇ ਕਰਾ ਰਿਹਾ ਹੋਵੇ। ਕਹਿੰਦੀ ਫਿਰ ਮੈਂ ਗੁਰੂ ਘਰ ਜਾਣਾ ਸ਼ੁਰੂ ਕੀਤਾ, ਕਮਰਾ ਲੈ ਲਿਆ ਕਿਰਾਏ 'ਤੇ, ਉੱਥੇ ਰਹਿੰਦੇ ਸੀ, ਕਮਾਈ ਕਰਦੇ ਸੀ। ਅਤੇ ਫਿਰ ਲਾਗੇ ਜਿਹੜਾ ਨੇੜੇ ਕੋਈ ਗੁਰੂ ਘਰ ਸੀ ਉੱਥੇ ਜਾਂਦੀ ਸੀ, ਉੱਥੇ ਜਾ ਕੇ ਬਾਬਾ ਦੀਪ ਸਿੰਘ ਸਾਹਿਬ ਦੇ ਨਾਮ ਦੀ ਮਾਲਾ ਫੇਰਨੀ, ਮੂਲ ਮੰਤਰ ਦੀ ਮਾਲਾ ਫੇਰਨੀ। ਇੱਦਾਂ ਕਰਦਿਆਂ ਕਰਦਿਆਂ ਕਹਿੰਦੀ ਵੀ ਮੈਂ ਹੁਣ ਇਹ ਅਰਦਾਸ ਕਰਨ ਲੱਗ ਪਈ ਵੀ ਸੱਚੇ ਪਾਤਸ਼ਾਹ, ਜਿੱਦਾਂ ਮੇਰਾ ਘਰ ਵਾਲਾ ਮੇਰੇ ਕੋਲ ਆਇਆ, ਇੱਦਾਂ ਮੇਰਾ ਸਹੁਰਾ ਪਰਿਵਾਰ ਵੀ ਮੈਨੂੰ ਲੈਣ ਆ ਜਾਵੇ, ਵੀ ਮੈਨੂੰ ਕਹਿਣ ਆ ਕੇ ਵੀ ਆ ਜਾ ਧੀਏ, ਤੂੰ ਸਾਡੇ ਨਾਲ ਰਲ ਕੇ ਰਹਿ। ਕਹਿੰਦੀ ਮੈਂ ਇਹ ਅਰਦਾਸ ਕਰਦੀ ਰਹੀ। ਕਹਿੰਦੀ ਐਸੀ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਵਰਤੀ, ਐਸੀ ਮਿਹਰ ਹੋਈ। ਕਹਿੰਦੀ ਵੀ ਮੈਨੂੰ ਇੱਕ ਦਿਨ ਸੁਪਨਾ ਆਇਆ, ਸੁਪਨੇ ਦੇ ਵਿੱਚ ਦਰਸ਼ਨ ਹੋਏ ਕਿਸੇ ਦੇ, ਕੋਈ ਗੁਰਸਿੱਖ ਪਿਆਰਾ ਸੀ, ਉਹ ਮੈਨੂੰ ਕਹਿੰਦਾ ਕਿ ਧੀਏ ਬਾਣੀ ਆਪਣੀ ਵਧਾ ਲੈ, ਆਪਣੀ ਬਾਣੀ ਵਧਾ ਲੈ, ਜਿੱਥੇ ਇੱਕ ਸੁਖਮਨੀ ਸਾਹਿਬ ਕਰਦੀ ਹੈ ਉੱਥੇ ਦੋ ਕਰਿਆ ਕਰ, ਤੇਰੀ ਛੇਤੀ ਅਸੀਂ ਲਾਜ ਰੱਖਾਂਗੇ, ਛੇਤੀ ਅਰਦਾਸ ਪੂਰੀ ਕਰਾਂਗੇ। ਕਹਿੰਦੀ ਮੈਂ ਅਗਲੇ ਦਿਨ ਉੱਠੀ, ਮੇਰੇ ਮਨ 'ਚ ਇਹ ਹੀ ਵੀ ਮੈਨੂੰ ਸੁਪਨਾ ਆਇਆ, ਕੋਈ ਕਿਸੇ ਕਾਰਨ ਕਰਕੇ ਆਇਆ। ਕਹਿੰਦੀ ਮੈਂ ਗੁਰੂ ਘਰ ਜਾ ਕੇ ਦੋ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਸ਼ੁਰੂ ਕਰ ਦਿੱਤੇ, ਇੱਕ ਸਵੇਰੇ ਕਰਦੀ ਸੀ, ਇੱਕ ਸ਼ਾਮਾਂ ਨੂੰ ਕਰਦੀ ਸੀ। ਕਹਿੰਦੀ ਮਹਾਰਾਜ ਦੀ ਐਸੀ ਕਿਰਪਾ ਵਰਤੀ, 2 ਹਫ਼ਤਿਆਂ ਦੇ ਵਿੱਚ 2 ਹਫ਼ਤਿਆਂ ਦੇ ਵਿੱਚ ਮੇਰਾ ਜਿਹੜਾ ਸਹੁਰਾ ਪਰਿਵਾਰ ਸਾਨੂੰ, ਸਾਡੇ ਜਿਹੜਾ ਮੇਰਾ ਪੇਕਾ ਪਰਿਵਾਰ ਸੀ, ਉੱਥੇ ਆਇਆ। ਉਹਨਾਂ ਨੇ ਕਿਹਾ ਵੀ ਕਿੱਥੇ ਰਹਿੰਦੇ ਨੇ, ਤੁਹਾਨੂੰ ਪਤਾ? ਉਹਨਾਂ ਨੂੰ ਨਾਲ ਲੈ ਕੇ ਸਾਡੇ ਘਰੇ ਆਏ। ਸਾਡੇ ਘਰੇ ਆਏ ਮੇਰੀ ਸੱਸ ਤੇ ਸਹੁਰਾ, ਜਿਹੜੇ ਮੈਨੂੰ ਲੱਤਾਂ ਮਾਰਦੇ ਸੀ, ਕਹਿੰਦੇ ਸੀ ਰੋਟੀ ਨਹੀਂ ਤੈਨੂੰ ਮਿਲਣੀ। ਉਹਨਾਂ ਨੇ ਆ ਕੇ ਮੈਨੂੰ ਇਹ ਕਿਹਾ ਵੀ ਧੀਏ, ਸਾਡੇ ਕੋਲੋਂ ਗਲਤੀ ਹੋ ਗਈ, ਚੱਲ ਤੂੰ ਘਰੇ ਚੱਲ, ਤੇਰਾ ਘਰ ਹੈ, ਤੂੰ ਜੇ ਚਾਹੁੰਦੀ ਹੈ ਹੁਣੇ ਤੇਰੇ ਨਾਂ ਕਰਵਾ ਦਿੰਦੇ ਹਾਂ, ਤੂੰ ਆ ਜਾ ਸਾਡੇ ਘਰ। ਉਹ ਬੀਬੀ ਨੇ ਸਾਨੂੰ ਇਹ ਵਾਰਤਾ ਸੁਣਾਈ ਤੇ ਬਾਬਾ ਦੀਪ ਸਿੰਘ ਸਾਹਿਬ ਦੀ ਮਹਿਮਾ ਉਹ ਜਨਾਨੀ, ਉਹ ਬੀਬੀ ਔਰਤ ਐਸਾ ਕਰਨ ਲੱਗੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਤੋਂ ਵੱਡਾ ਕੋਈ ਨਹੀਂ। ਇੱਦਾਂ ਕਰਕੇ ਉਹਦੀ ਸ਼ਰਧਾ ਕਿ ਬਾਬਾ ਦੀਪ ਸਿੰਘ ਸਾਹਿਬ ਵਰਗਾ ਕੋਈ ਵੀ ਨਹੀਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਐਸੇ ਸਿੰਘ ਚੜ੍ਹਦੀਆਂ ਕਲਾਂ ਵਾਲੀਆਂ, ਜਿਹੜੇ ਸਾਰਿਆਂ ਦੇ ਕਾਰਜ ਜਿਹੜੇ ਸਿੱਧ ਕਰਦੇ ਪਏ ਨੇ। ਉਹ ਬੀਬੀ ਨੇ ਵਾਰਤਾ ਸੁਣਾਈ ਕਿ ਮੈਂ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਪੱਲਾ ਨਹੀਂ ਛੱਡਿਆ ਤੇ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਮੇਰੀ ਲਾਜ ਰੱਖੀ, ਉਹਨਾਂ ਵੀ ਮੈਨੂੰ ਰੁਲਣ ਨਹੀਂ ਦਿੱਤਾ। ਕਹਿੰਦੀ ਉਹੀ ਪਰਿਵਾਰ ਜਿਹੜਾ ਮੈਨੂੰ ਲੱਤਾਂ ਮਾਰਦਾ ਸੀ, ਮੈਂ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਕਰਦੀ ਰਹੀ, ਉਹੀ ਪਰਿਵਾਰ ਮੈਨੂੰ ਘਰ ਲੈ ਕੇ ਗਿਆ। ਹੁਣ ਮੈਂ ਉਸੇ ਪਰਿਵਾਰ 'ਚ ਰਹਿੰਦੀ ਹਾਂ, ਮੇਰੇ ਤਿੰਨ ਬੱਚੇ ਨੇ ਤੇ ਮੈਂ ਹੁਣ ਉਮਰ ਤੋਂ ਆਪਣੀ ਬਤੀਤ ਕਰ ਲਈ, ਪਰ ਮੈਂ ਵਾਰਤਾ ਕਹਿੰਦੀ ਤੁਹਾਨੂੰ ਸੁਣਾਉਣੀ ਚਾਹੁੰਦਾ। ਇਹ ਵਾਰਤਾ ਉਹ ਬੀਬੀ ਨੇ ਸਾਨੂੰ ਸਰਵਣ ਕਰਾਈ, ਕਾਫੀ ਸਮੇਂ ਪਹਿਲਾਂ ਦੀ ਸੀ ਤੇ ਮੇਰੇ ਮਨ ਦੀ ਇੱਛਾ ਸੀ ਵੀ ਉਹ ਵੀ ਸੰਗਤ ਨਾਲ ਸਾਂਝੀ ਕਰੀਏ। ਇੱਦਾਂ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਨੇ ਫਿਰ ਇੱਕ ਬੀਬੀ ਦਾ ਘਰ ਉੱਜੜਨੋਂ ਬਚਾਇਆ। ਸੋ ਅੱਜ ਜੋ ਸਾਡੇ ਹਾਲਾਤ ਨੇ, ਜਿਵੇਂ ਦੇ ਸਾਡੇ ਹਾਲਾਤ ਨੇ, ਨਵੀਆਂ ਵਿਆਹੀਆਂ ਜਿਹੜੀਆਂ ਨੇ, ਉਹਨਾਂ ਦਾ ਘਰ ਦੇ ਵਿੱਚ ਪ੍ਰੇਮ ਨਹੀਂ ਪੈਂਦਾ ਜਾਂ ਘਰ ਵਾਲਿਆਂ ਦਾ ਉਹਦੇ ਨਾਲ ਪ੍ਰੇਮ ਨਹੀਂ ਬਣਦਾ। ਭਾਈ ਡੋਲੋ ਨਾ, ਡਰੋ ਨਾ, ਐਵੇਂ ਰੌਲਾ ਨਾ ਪਾਓ, ਗੁਰੂ ਨਾਨਕ ਸਾਹਿਬ ਮਹਾਰਾਜ ਦੀ ਓਟ ਲਓ, ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਯਾਦ ਕਰੋ, ਤੁਹਾਡੇ ਘਰ ਦੇ ਵਿੱਚ ਸੁੱਖ ਤੇ ਸ਼ਾਂਤੀ ਆਪਣੇ ਆਪ ਆ ਜਾਏਗੀ। ਸ਼ਹੀਦਾਂ ਸਿੰਘਾਂ ਨੂੰ ਯਾਦ ਕਰਕੇ ਅਰਦਾਸ ਕਰਿਆ ਕਰੋ। ਜਿਹੜੀਆਂ ਬੱਚੀਆਂ ਜਿਨ੍ਹਾਂ ਦੇ ਪਰਿਵਾਰ ਇਵੇਂ ਦੇ ਨੇ ਜਾਂ ਜਿਨ੍ਹਾਂ ਦੀਆਂ ਨੂੰਹਾਂ ਥੋੜ੍ਹੀਆਂ ਗੁੱਸੇ ਵਾਲੀਆਂ ਨੇ ਜਾਂ ਗੁੱਸੇ ਵਾਲੇ ਸੁਭਾਅ ਵਾਲੀਆਂ ਨੇ ਜਾਂ ਜਿਨ੍ਹਾਂ ਦੀ ਬਣਦੀ ਨਹੀਂ, ਉਹ ਬਾਬਾ ਦੀਪ ਸਿੰਘ ਸਾਹਿਬ ਜੀ ਜਾਂ ਸ਼ਹੀਦਾਂ ਫੌਜਾਂ ਅੱਗੇ ਜਾਂ ਗੁਰੂ ਸਾਹਿਬ ਅੱਗੇ ਅਰਦਾਸ ਕਰਿਆ ਕਰੋ, ਸਤਿਗੁਰੂ ਸਾਡੇ ਘਰਾਂ ਦੇ ਵਿੱਚ ਪ੍ਰੇਮ ਤੇ ਇਤਫਾਕ ਹੋਵੇ, ਅਸੀਂ ਰਲ ਕੇ ਰਹੀਏ। ਸੋ ਉਸ ਬੀਬੀ ਦੀ ਜਿਹੜੀ ਵਾਰਤਾ ਸੁਣ ਕੇ ਮਨ ਨੂੰ ਐਸਾ ਆਨੰਦ ਆਇਆ। ਸ਼ਹੀਦਾਂ ਸਿੰਘਾਂ ਦੀ ਸ਼ਕਤੀ ਦੀ ਮਹਿਮਾ ਵੇਖੋ ਕਿਵੇਂ ਉਹਦਾ ਕਾਰਜ ਕੀਤਾ ਤੇ ਉਹ ਬੀਬੀ ਦੀ ਕੈਸੀ ਸ਼ਰਧਾ ਤੇ ਕਿੰਨਾ ਪ੍ਰੇਮ ਸੀ, ਉਹਨੇ ਉਹ ਛੱਡਿਆ ਨਹੀਂ, ਇਹ ਨਹੀਂ ਡੋਲੀ ਨਹੀਂ, ਭਰੋਸਾ ਰੱਖਿਆ, ਉਸ ਭਰੋਸੇ ਨੂੰ ਭਾਗ ਲੱਗਿਆ, ਬਾਬਾ ਦੀਪ ਸਿੰਘ ਸਾਹਿਬ ਨੇ ਕਿਰਪਾ ਕੀਤੀ, ਉਹਦਾ ਘਰ ਵਸ ਗਿਆ। ਸੋ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।